ਹਾਂਜੀ, ਇਹਨਾਂ ਦਾ ਮਾਨਯੋਗ ਅਦਾਲਤ ਕੋਲੋਂ ਆਪਾਂ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਸੀਗਾ ਤੇ ਅੱਜ ਇਹਨਾਂ ਨੂੰ ਦੁਬਾਰੇ ਪੇਸ਼ ਕਰਕੇ ਜਿਹੜਾ ਹੈਗਾ ਜੁਡੀਸ਼ੀਅਲ ਅਸੀਂ ਜਿਹੜਾ ਹੈਗਾ ਰਿਮਾਂਡ ਲਿਆ ਤੇ ਇਹਨਾਂ ਨੂੰ ਅਸੀਂ ਪਟਿਆਲੇ ਜੇਲ੍ਹ 'ਚ ਬੰਦ ਕਰਾਉਣਾ।
ਸਰ ਹੂੰ ਇਹ ਇਹ ਕਿੰਨੇ ਬੰਦੇ ਸੀਗੇ ਸਰ ਇਹ?
ਇਹ ਸਰ ਕੁੱਲ ਛੇ ਬੰਦੇ ਸੀਗੇ, ਜਿਨ੍ਹਾਂ ਵਿੱਚੋਂ ਤਿੰਨ ਅਸੀਂ ਕਾਬੂ ਕਰ ਲਏ, ਤਿੰਨਾਂ ਦੇ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਜੀ।
ਹੂੰ
ਤੇ ਤਿੰਨ ਬੰਦੇ ਆ ਜੀ ਅਸੀਂ ਜਿਹੜੀ ਹੈਗੀ ਹੈ ਰੇਡਾਂ ਜਾਰੀ ਨੇ, ਤਿੰਨਾਂ ਦੀ ਗ੍ਰਿਫਤਾਰੀ ਬਾਕੀ ਹੈ ਜੀ।
ਹੂੰ ਇਹਨਾਂ ਸਰ ਜੀ ਇੰਨੀ ਘਟਨਾ ਨੂੰ ਅੰਜਾਮ ਕਿਉਂ ਦਿੱਤਾ ਹੈਗਾ ਸਰ?
ਇਹਨਾਂ ਦਾ ਬਸ ਕੋਈ ਇਹ ਕੈਮਿਸਟ ਸ਼ਾਪ 'ਤੇ ਕੋਈ ਦਵਾਈ ਮੰਗਦੇ ਸੀਗੇ ਜੀ, ਠੀਕ ਹੈ, ਜੋ ਨਹੀਂ ਦੇ ਸਕਦੇ ਸੀਗੇ ਉਹ, ਤੇ ਉਸ ਕਾਰਨ ਇਹ ਜਿਹੜੇ ਇਕੱਠੇ ਹੋ ਕੇ ਦੁਬਾਰੇ ਦੁਕਾਨ 'ਤੇ ਚਲੇ ਗਏ ਸੀਗੇ, ਇਹਨਾਂ ਕੁੱਟਮਾਰ ਕੀਤੀ ਹੈ ਜੀ।
ਹੂੰ ਹੂੰ ਇਹ ਕਿਤੇ ਨੇੜੇ ਤੇੜੇ ਪਿੰਡਾਂ ਦੇ ਹੀ ਹੈ ਸਰ?
ਹਾਂਜੀ ਹਾਂਜੀ, ਇਹ ਗੱਜੂ ਖੇੜਾ ਨਾਲ ਦੇ ਪਿੰਡਾਂ ਦੇ ਨਹੀਂ ਹੈ ਜੀ, ਦੋ ਬਰਾਵਾਂ ਦੇ ਨੇ ਤੇ ਨੇੜੇ ਤੇੜੇ ਪਿੰਡਾਂ ਦੇ ਨੇ।
ਠੀਕ।
ਹਾਂਜੀ, ਇਹਨਾਂ ਦਾ ਮਾਨਯੋਗ ਅਦਾਲਤ ਕੋਲੋਂ ਆਪਾਂ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਸੀਗਾ ਤੇ ਅੱਜ ਇਹਨਾਂ ਨੂੰ ਦੁਬਾਰੇ ਪੇਸ਼ ਕਰਕੇ ਜਿਹੜਾ ਹੈਗਾ ਜੁਡੀਸ਼ੀਅਲ ਅਸੀਂ ਜਿਹੜਾ ਹੈਗਾ ਰਿਮਾਂਡ ਲਿਆ ਤੇ ਇਹਨਾਂ ਨੂੰ ਅਸੀਂ ਪਟਿਆਲੇ ਜੇਲ੍ਹ 'ਚ ਬੰਦ ਕਰਾਉਣਾ।
ਸਰ ਹੂੰ ਇਹ ਇਹ ਕਿੰਨੇ ਬੰਦੇ ਸੀਗੇ ਸਰ ਇਹ?
ਇਹ ਸਰ ਕੁੱਲ ਛੇ ਬੰਦੇ ਸੀਗੇ, ਜਿਨ੍ਹਾਂ ਵਿੱਚੋਂ ਤਿੰਨ ਅਸੀਂ ਕਾਬੂ ਕਰ ਲਏ, ਤਿੰਨਾਂ ਦੇ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਜੀ।
ਹੂੰ
ਤੇ ਤਿੰਨ ਬੰਦੇ ਆ ਜੀ ਅਸੀਂ ਜਿਹੜੀ ਹੈਗੀ ਹੈ ਰੇਡਾਂ ਜਾਰੀ ਨੇ, ਤਿੰਨਾਂ ਦੀ ਗ੍ਰਿਫਤਾਰੀ ਬਾਕੀ ਹੈ ਜੀ।
ਹੂੰ ਇਹਨਾਂ ਸਰ ਜੀ ਇੰਨੀ ਘਟਨਾ ਨੂੰ ਅੰਜਾਮ ਕਿਉਂ ਦਿੱਤਾ ਹੈਗਾ ਸਰ?
ਇਹਨਾਂ ਦਾ ਬਸ ਕੋਈ ਇਹ ਕੈਮਿਸਟ ਸ਼ਾਪ 'ਤੇ ਕੋਈ ਦਵਾਈ ਮੰਗਦੇ ਸੀਗੇ ਜੀ, ਠੀਕ ਹੈ, ਜੋ ਨਹੀਂ ਦੇ ਸਕਦੇ ਸੀਗੇ ਉਹ, ਤੇ ਉਸ ਕਾਰਨ ਇਹ ਜਿਹੜੇ ਇਕੱਠੇ ਹੋ ਕੇ ਦੁਬਾਰੇ ਦੁਕਾਨ 'ਤੇ ਚਲੇ ਗਏ ਸੀਗੇ, ਇਹਨਾਂ ਕੁੱਟਮਾਰ ਕੀਤੀ ਹੈ ਜੀ।
ਹੂੰ ਹੂੰ ਇਹ ਕਿਤੇ ਨੇੜੇ ਤੇੜੇ ਪਿੰਡਾਂ ਦੇ ਹੀ ਹੈ ਸਰ?
ਹਾਂਜੀ ਹਾਂਜੀ, ਇਹ ਗੱਜੂ ਖੇੜਾ ਨਾਲ ਦੇ ਪਿੰਡਾਂ ਦੇ ਨਹੀਂ ਹੈ ਜੀ, ਦੋ ਬਰਾਵਾਂ ਦੇ ਨੇ ਤੇ ਨੇੜੇ ਤੇੜੇ ਪਿੰਡਾਂ ਦੇ ਨੇ।
ਠੀਕ।
ਹਾਂਜੀ, ਇਹਨਾਂ ਦਾ ਮਾਨਯੋਗ ਅਦਾਲਤ ਕੋਲੋਂ ਆਪਾਂ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਸੀਗਾ ਤੇ ਅੱਜ ਇਹਨਾਂ ਨੂੰ ਦੁਬਾਰੇ ਪੇਸ਼ ਕਰਕੇ ਜਿਹੜਾ ਹੈਗਾ ਜੁਡੀਸ਼ੀਅਲ ਅਸੀਂ ਜਿਹੜਾ ਹੈਗਾ ਰਿਮਾਂਡ ਲਿਆ ਤੇ ਇਹਨਾਂ ਨੂੰ ਅਸੀਂ ਪਟਿਆਲੇ ਜੇਲ੍ਹ 'ਚ ਬੰਦ ਕਰਾਉਣਾ।
ਸਰ ਹੂੰ ਇਹ ਇਹ ਕਿੰਨੇ ਬੰਦੇ ਸੀਗੇ ਸਰ ਇਹ?
ਇਹ ਸਰ ਕੁੱਲ ਛੇ ਬੰਦੇ ਸੀਗੇ, ਜਿਨ੍ਹਾਂ ਵਿੱਚੋਂ ਤਿੰਨ ਅਸੀਂ ਕਾਬੂ ਕਰ ਲਏ, ਤਿੰਨਾਂ ਦੇ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਜੀ।
ਹੂੰ
ਤੇ ਤਿੰਨ ਬੰਦੇ ਆ ਜੀ ਅਸੀਂ ਜਿਹੜੀ ਹੈਗੀ ਹੈ ਰੇਡਾਂ ਜਾਰੀ ਨੇ, ਤਿੰਨਾਂ ਦੀ ਗ੍ਰਿਫਤਾਰੀ ਬਾਕੀ ਹੈ ਜੀ।
ਹੂੰ ਇਹਨਾਂ ਸਰ ਜੀ ਇੰਨੀ ਘਟਨਾ ਨੂੰ ਅੰਜਾਮ ਕਿਉਂ ਦਿੱਤਾ ਹੈਗਾ ਸਰ?
ਇਹਨਾਂ ਦਾ ਬਸ ਕੋਈ ਇਹ ਕੈਮਿਸਟ ਸ਼ਾਪ 'ਤੇ ਕੋਈ ਦਵਾਈ ਮੰਗਦੇ ਸੀਗੇ ਜੀ, ਠੀਕ ਹੈ, ਜੋ ਨਹੀਂ ਦੇ ਸਕਦੇ ਸੀਗੇ ਉਹ, ਤੇ ਉਸ ਕਾਰਨ ਇਹ ਜਿਹੜੇ ਇਕੱਠੇ ਹੋ ਕੇ ਦੁਬਾਰੇ ਦੁਕਾਨ 'ਤੇ ਚਲੇ ਗਏ ਸੀਗੇ, ਇਹਨਾਂ ਕੁੱਟਮਾਰ ਕੀਤੀ ਹੈ ਜੀ।
ਹੂੰ ਹੂੰ ਇਹ ਕਿਤੇ ਨੇੜੇ ਤੇੜੇ ਪਿੰਡਾਂ ਦੇ ਹੀ ਹੈ ਸਰ?
ਹਾਂਜੀ ਹਾਂਜੀ, ਇਹ ਗੱਜੂ ਖੇੜਾ ਨਾਲ ਦੇ ਪਿੰਡਾਂ ਦੇ ਨਹੀਂ ਹੈ ਜੀ, ਦੋ ਬਰਾਵਾਂ ਦੇ ਨੇ ਤੇ ਨੇੜੇ ਤੇੜੇ ਪਿੰਡਾਂ ਦੇ ਨੇ।
ਠੀਕ।
ਹਾਂਜੀ, ਇਹਨਾਂ ਦਾ ਮਾਨਯੋਗ ਅਦਾਲਤ ਕੋਲੋਂ ਆਪਾਂ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਸੀਗਾ ਤੇ ਅੱਜ ਇਹਨਾਂ ਨੂੰ ਦੁਬਾਰੇ ਪੇਸ਼ ਕਰਕੇ ਜਿਹੜਾ ਹੈਗਾ ਜੁਡੀਸ਼ੀਅਲ ਅਸੀਂ ਜਿਹੜਾ ਹੈਗਾ ਰਿਮਾਂਡ ਲਿਆ ਤੇ ਇਹਨਾਂ ਨੂੰ ਅਸੀਂ ਪਟਿਆਲੇ ਜੇਲ੍ਹ 'ਚ ਬੰਦ ਕਰਾਉਣਾ।
ਸਰ ਹੂੰ ਇਹ ਇਹ ਕਿੰਨੇ ਬੰਦੇ ਸੀਗੇ ਸਰ ਇਹ?
ਇਹ ਸਰ ਕੁੱਲ ਛੇ ਬੰਦੇ ਸੀਗੇ, ਜਿਨ੍ਹਾਂ ਵਿੱਚੋਂ ਤਿੰਨ ਅਸੀਂ ਕਾਬੂ ਕਰ ਲਏ, ਤਿੰਨਾਂ ਦੇ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਜੀ।
ਹੂੰ
ਤੇ ਤਿੰਨ ਬੰਦੇ ਆ ਜੀ ਅਸੀਂ ਜਿਹੜੀ ਹੈਗੀ ਹੈ ਰੇਡਾਂ ਜਾਰੀ ਨੇ, ਤਿੰਨਾਂ ਦੀ ਗ੍ਰਿਫਤਾਰੀ ਬਾਕੀ ਹੈ ਜੀ।
ਹੂੰ ਇਹਨਾਂ ਸਰ ਜੀ ਇੰਨੀ ਘਟਨਾ ਨੂੰ ਅੰਜਾਮ ਕਿਉਂ ਦਿੱਤਾ ਹੈਗਾ ਸਰ?
ਇਹਨਾਂ ਦਾ ਬਸ ਕੋਈ ਇਹ ਕੈਮਿਸਟਰੀ ਸ਼ਾਪ ਤੇ ਕੋਈ ਦਵਾਈ ਮੰਗਦੇ ਸੀਗੇ ਜੀ।
ਹੂੰ।
ਠੀਕ ਹੈ, ਜੋ ਨਹੀਂ ਦੇ ਸਕਦੇ ਸੀਗੇ ਉਹ, ਤੇ ਉਸ ਕਾਰਨ ਇਹ ਜਿਹੜੇ ਇਕੱਠੇ ਹੋ ਕੇ ਦੁਬਾਰੇ ਅ, ਦੁਕਾਨ ਤੇ ਚਲੇ ਗਏ ਸੀਗੇ, ਇਹਨਾਂ ਕੁੱਟਮਾਰ ਕੀਤੀ ਹੈ ਜੀ।
ਹੂੰ, ਇਹ ਕਿਤੇ ਨੇੜੇ ਤੇੜੇ ਪਿੰਡਾਂ ਦੇ ਹੀ ਹੈ ਸਰ?
ਹਾਂਜੀ ਹਾਂਜੀ, ਇਹ ਗੱਜੂ ਖੇੜਾ ਨਾਲ ਦੇ ਪਿੰਡਾਂ ਦੇ ਨਹੀਂ ਹੈ ਜੀ।
ਠੀਕ।
ਦੋ ਅਬਰਾਵਾਂ ਦੇ ਨੇ ਤੇ ਨੇੜੇ ਤੇੜੇ ਪਿੰਡਾਂ ਦੇ ਨੇ। ਹਾਂਜੀ, ਇਹਨਾਂ ਦਾ ਮਾਨਯੋਗ ਅਦਾਲਤ ਕੋਲੋਂ ਆਪਾਂ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਸੀਗਾ ਤੇ ਅੱਜ ਇਹਨਾਂ ਨੂੰ ਦੁਬਾਰੇ ਪੇਸ਼ ਕਰਕੇ ਜਿਹੜਾ ਹੈਗਾ ਜੁਡੀਸ਼ੀਅਲ ਅਸੀਂ ਜਿਹੜਾ ਹੈਗਾ ਰਿਮਾਂਡ ਲਿਆ ਤੇ ਇਹਨਾਂ ਨੂੰ ਹੁਣ ਅਸੀਂ ਪਟਿਆਲੇ ਜੇਲ੍ਹ 'ਚ ਬੰਦ ਕਰਾਉਣਾ।
ਸਰ ਹੂੰ। ਇਹ ਇਹ ਕਿੰਨੇ ਬੰਦੇ ਸੀਗੇ ਸਰ ਇਹ?
ਇਹ ਸਰ ਕੁੱਲ ਛੇ ਬੰਦੇ ਸੀਗੇ, ਜਿਨ੍ਹਾਂ ਵਿੱਚੋਂ ਤਿੰਨ ਅਸੀਂ ਕਾਬੂ ਕਰ ਲਿਆ, ਤਿੰਨਾਂ ਦੇ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਜੀ।
ਹੂੰ।
ਤੇ ਤਿੰਨ ਬੰਦੇ ਆ ਜੀ ਅਸੀਂ ਜਿਹੜੀ ਹੈਗੀ ਹੈ ਰੇਡਾਂ ਜਾਰੀ ਨੇ, ਤਿੰਨਾਂ ਦੀ ਗ੍ਰਿਫਤਾਰੀ ਬਾਕੀ ਹੈ ਜੀ।
ਹੂੰ। ਇਹਨਾਂ ਸਰ ਜੀ ਇੰਨੀ ਘਟਨਾ ਨੂੰ ਅੰਜਾਮ ਕਿਉਂ ਦਿੱਤਾ ਹੈਗਾ ਸਰ?
ਇਹਨਾਂ ਦਾ ਬਸ ਕੋਈ ਇਹ ਕੈਮਿਸਟਰੀ ਸ਼ਾਪ ਤੇ ਕੋਈ ਦਵਾਈ ਮੰਗਦੇ ਸੀਗੇ ਜੀ।
ਹੂੰ।
ਠੀਕ ਹੈ, ਜੋ ਨਹੀਂ ਦੇ ਸਕਦੇ ਸੀਗੇ ਉਹ, ਤੇ ਉਸ ਕਾਰਨ ਇਹ ਜਿਹੜੇ ਇਕੱਠੇ ਹੋ ਕੇ ਦੁਬਾਰੇ ਅ, ਦੁਕਾਨ ਤੇ ਚਲੇ ਗਏ ਸੀਗੇ, ਇਹਨਾਂ ਕੁੱਟਮਾਰ ਕੀਤੀ ਹੈ ਜੀ।
ਹੂੰ, ਇਹ ਕਿਤੇ ਨੇੜੇ ਤੇੜੇ ਪਿੰਡਾਂ ਦੇ ਹੀ ਹੈ ਸਰ?
ਹਾਂਜੀ ਹਾਂਜੀ, ਇਹ ਗੱਜੂ ਖੇੜਾ ਨਾਲ ਦੇ ਪਿੰਡਾਂ ਦੇ ਨਹੀਂ ਹੈ ਜੀ।
ਠੀਕ।
ਦੋ ਅਬਰਾਵਾਂ ਦੇ ਨੇ ਤੇ ਨੇੜੇ ਤੇੜੇ ਪਿੰਡਾਂ ਦੇ ਨੇ।